ਭੈਣ ਜੀ, ਮੈਨੂੰ ਨਾ ਸੱਚ ਬੋਲਿਓ, ਸੱਚ ਦੱਸਿਓ ਮੈਨੂੰ ਸਾਰੀ ਗੱਲ ਵੀ ਕੁੜੀ ਠੀਕ ਰਹਿੰਦੀ, ਚੰਗੀ ਰਹਿੰਦੀ ਹੈ ਪਿੰਦਰ?
ਨਹੀਂ, ਬੜੀ ਵਧੀਆ ਰਹਿੰਦੀ ਹੈ, ਕੋਈ ਆ ਭੈਣਾਂ ਭੈਣਾਂ ਬਣ ਕੇ ਰਹਿੰਦੀਆਂ ਨਹੀਂ, ਨਹੀਂ ਕਰਦੀ, ਕਿਸੇ ਗੱਲੋਂ ਨਹੀਂ ਕਰਦੀ।
ਤੰਗ ਤੇ ਨਹੀਂ ਕਿਸੇ ਕਰਦੀ? ਨਹੀਂ, ਜੇ ਤੰਗ ਕਰਦੀ ਤਾਂ ਵੀ ਦੱਸੋ ਮੈਨੂੰ।
ਨਹੀਂ, ਨਹੀਂ, ਕੋਈ ਗੱਲ ਹੀ ਨਹੀਂ ਆ, ਤੇ ਕੋਈ ਗੱਲ ਹੋਵੇ ਤਾਂ ਅਸੀਂ ਦੱਸੀਏ ਨਾ ਤੁਹਾਨੂੰ ਅਸੀਂ।
ਫੇਰ ਵੀ ਤੁਸੀਂ ਨਾ ਓਹਲਾ ਨਾ ਰੱਖਿਓ ਕੋਈ ਗੱਲ ਦਾ।
ਨਹੀਂ, ਓਹਲਾ ਕਾਹਦਾ ਵਾ?
ਆਖੇ ਲੱਗ ਜਾਂਦੀ ਏਦਾਂ?
ਆਹੋ, ਲੱਗਦੀ ਆ ਆਖੇ, ਜਿਹੜਾ ਕੰਮ ਆਖੀਏ ਉਹ ਕਰ ਲੈਂਦੀ।
ਤੁਸੀਂ ਏਦਾਂ ਕਹੀ ਜਾਂਦੇ ਨਾ ਵੀ ਠੀਕ ਵਾ, ਪਰ ਇਹ ਆ ਵੀ ਤੁਸੀਂ ਦੱਸੋ ਮੈਨੂੰ ਸੱਚ। ਮੈਨੂੰ ਥੋੜਾ ਜਿਹਾ ਦਲਜਿੰਦਰ ਨੇ ਵੀ ਦੱਸਿਆ ਸੀ ਫੋਨ ਕਰਕੇ ਵੀ ਆਖੇ ਉਖੇ ਨਹੀਂ ਕੀ ਲੱਗਦੀ, ਆਪਣੀ ਮਰਜ਼ੀ ਕਰਦੀ ਹੈ।
ਨਾ ਭੈਣ ਜੀ, ਇਹੋ ਜਿਹੀ ਜਿਹੜੀ ਗੱਲ ਤੁਸੀਂ ਦੱਸਣ ਡਏ ਨਾ, ਇਹ ਕੋਈ ਗੱਲ ਨਹੀਂ ਆ ਸਾਡੇ ਘਰ ਦੇ ਵਿੱਚ। ਬੜੀਆਂ ਸੋਹਣੀਆਂ ਰਹਿੰਦੀਆਂ ਦੋਵੇਂ ਭੈਣਾਂ ਇਹ, ਦੋਵੇਂ ਭਰਾ ਨੇ, ਉਹ ਵੀ ਬੜੇ ਸਲੂਕ ਨਾਲ ਰਹਿੰਦੇ ਆ। ਐਵੇਂ ਕਾਹਨੂੰ ਅਸੀਂ ਆਖੀਏ ਵੀ ਨਹੀਂ ਰਹਿੰਦੇ। ਇਹ ਵੀ ਹੁਣ ਜੇ ਚਲੋ ਹੋ ਜਾਂਦੀ ਹੈ ਕਿਸੇ ਵੇਲੇ, ਮਾਰ ਲੈਂਦੀ ਹੈ ਝਾਸਾਂ ਵਿੱਚੋਂ ਇਹ, ਤੇ ਅਸੀਂ ਸਮਝਾ ਲੈਂਦੇ ਆ ਇਹਨੂੰ ਉਸੇ ਵੇਲੇ ਅਸੀਂ। ਕੋਈ ਗੱਲ ਨਹੀਂ ਕਰਦੀ ਇਹ। ਅਸੀਂ ਤੇ ਭੈਣ ਜੀ ਨਹੁੰਆਂ ਵਾਲਾ ਕੰਮ ਹੀ ਨਹੀਂ ਰੱਖਿਆ, ਅਸੀਂ ਤੇ ਆਪਣੀ ਧੀ ਬਣਾ ਕੇ ਰੱਖੀ ਆ। ਜਿੱਦਾਂ ਮੈਨੂੰ ਸੰਦੀਪ ਸੀ, ਉਸ ਤਰ੍ਹਾਂ ਹੀ ਮੈਨੂੰ ਇਹ ਆ। ਤੇ ਅਸੀਂ ਤੇ ਦੋਵੇਂ ਦਰਾਣੀ ਜਠਾਣੀ ਆ ਰਹਿੰਦੀਆਂ ਬੜੀਆਂ ਸੋਹਣੀਆਂ ਬਣ ਤਣ ਕੇ ਕਿਤੇ।
ਭੈਣ ਜੀ, ਮੈਂ ਨਾ ਸੱਚੀ ਗੱਲ ਤੁਹਾਨੂੰ ਦੱਸਾਂ, ਮੈਂ ਇਹਨੂੰ ਚੌਂਕੇ ਦਾ ਕੰਮ ਕਦੀ ਨਹੀਂ ਕਰਾਇਆ। ਮੈਂ ਤਾਂ ਹੀ ਤੁਹਾਨੂੰ ਪੁੱਛਣ ਡਈ ਆਂ ਵੀ ਚੱਲ ਤੁਸੀਂ ਦੱਸ ਦਿਆ ਕਰਿਓ, ਕੋਈ ਵੀ ਕੰਮ ਹੋਏ ਨਾ ਸਮਝਾ ਦਿਆ ਕਰੋ। ਵੀ ਮੈਂ ਇਹਨੂੰ ਕਦੀ ਨਹੀਂ ਡਾਹਿਆ ਚੌਂਕੇ ਦਾ, ਮਾੜਾ ਮੋਟਾ ਡੰਗਰਾਂ ਡੁੰਗਰਾਂ ਦਾ ਵਿਚਾਰੀ ਕਰ ਲੈਂਦੀ ਸੀ, ਜਦੋਂ ਦਾ ਪਿਓ ਏਦਾਂ ਹੋ ਗਿਆ ਨਾ, ਤੇ ਚਲੋ ਤੁਹਾਨੂੰ ਪਤਾ ਹੀ ਹੈ ਭਰਾ ਤੇ ਬਾਹਰ ਹੀ ਮਾੜਾ ਮੋਟਾ ਕੰਮ ਕਰਦਾ ਸੀ, ਤੇ ਇਹੋ ਹੀ ਕੰਮ ਕਰਦੀ ਰਹੀ ਡੰਗਰਾਂ ਡੁੰਗਰਾਂ ਦਾ, ਤੇ ਚੌਂਕੇ ਦਾ ਮੈਂ ਇਹੋ ਹੀ ਕਰ ਲੈਂਦੀ ਰਹੀ ਆਂ। ਤੇ ਮੈਂ ਤਾਂ ਹੀ ਤੁਹਾਨੂੰ ਪੁੱਛਣ ਡਈ ਆਂ ਵੀ ਚੱਲ ਤੁਸੀਂ ਚੱਜ ਨਾਲ ਸਮਝਾ ਲਿਆ ਕਰੋ ਪਿਆਰ ਦੇ ਨਾਲ, ਨਿਆਣੀ ਸਿਆਣੀ ਹੈਗੀ ਆ ਤੇ ਥੋੜਾ ਕਰ ਜਾਂਦੀ ਆ।
ਭੈਣ ਜੀ, ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਤੁਸੀਂ ਮੁੜ ਕੇ ਜਦੋਂ ਆਓਗੇ ਨਾ, ਤੇ ਤੁਹਾਨੂੰ ਰੁਪਿੰਦਰ ਆਪ ਰੋਟੀ ਬਣਾ ਕੇ ਖਵਾਲੇਗੀ।
ਭੈਣ ਜੀ, ਮੈਨੂੰ ਤੁਹਾਡੇ ਕੋਲ ਇਹੋ ਹੀ ਉਮੀਦ ਸੀ। ਚਲੋ ਆਪਣੇ ਨਾਲ ਲਾ ਕੇ ਰੱਖਿਓ ਧੀ ਬਣਾ ਕੇ, ਤੇ ਚੱਲ ਤੁਸੀਂ ਇਹਨੂੰ ਕੰਮ ਕੁਮ ਦੱਸ ਦਿਆ ਕਰੋ।
ਨਹੀਂ, ਦੱਸ ਦਈਦਾ ਵਾ, ਜਿਹੜਾ ਨਾ ਪਤਾ ਲੱਗੇ ਦੱਸ ਦਈਦਾ ਵਾ ਉਹਨੂੰ। ਕਰ ਲੈਂਦੀ ਬੜਾ ਵਧੀਆ।
ਭੈਣ ਜੀ, ਮੈਂ ਤੇ ਇਹੋ ਹੀ ਬਸ ਕਹਿੰਨੀ ਆ ਵੀ ਉਹਨੂੰ ਆਪਣੀ ਧੀ ਬਣਾ ਕੇ ਰੱਖਿਓ, ਮੈਂ ਤੇ ਨਹੀਂ ਹੁਣ ਬਣਾ ਸਕਦੀ, ਕਿਉਂਕਿ ਮੇਰੀ ਧੀ ਹੁਣ ਤੁਹਾਡੇ ਕੋਲ ਆ ਗਈ ਹੈ।
ਕੋਈ ਨਹੀਂ ਭੈਣ ਜੀ, ਮੈਂ ਆਪਣੀ ਧੀਆਂ ਵਾਂਗੂ ਸਮਝਿਆ ਵਾ ਇਹਨੂੰ, ਮੈਂ ਕੋਈ ਦੂਜ ਨਹੀਂ ਪਾਉਂਦੀ ਵਿੱਚ ਇਹਨਾਂ ਦੇ ਕੋਈ ਵੀ।
ਚਲੋ ਭੈਣ ਜੀ, ਵਧੀਆ ਫਿਰ। ਮੈਂ ਨਾ ਜਾਂਦੀ ਹਾਂ, ਬੱਸ ਲੰਘ ਜਾਣੀ।
ਚੱਲ ਰਵੋ, ਅੱਜ ਸਵੇਰੇ ਚੱਲ ਜਿਓ।
ਕੋਈ ਗੱਲ ਨਹੀਂ, ਮੁੜ ਕੇ ਆ ਜਾਵਾਂਗੀ। ਚੰਗਾ ਫਿਰ, ਸਤਿ ਸ੍ਰੀ ਅਕਾਲ ਹੈ ਭੈਣ ਜੀ। ਭੈਣ ਜੀ, ਤੁਸੀਂ ਨਾ ਇਹਨਾਂ ਨੂੰ ਘਲਾ ਦਿਓ ਹੁਣ ਕਿਸੇ ਦਿਨ, ਚੰਗਾ?
ਕੋਈ ਨਹੀਂ, ਆਉਣਗੇ, ਮਿਲ ਗਿਆ ਆਉਣਗੇ ਜਾ ਕੇ।
ਆ ਵਧੀਆ, ਖਿਡਾਇਆ ਕਰ ਕਾਕੇ ਨੂੰ, ਚੰਗਾ? ਮੈਂ ਚੱਲੀ ਆ ਹੁਣ।
ਤੇ ਰਹਿ ਪੈਣਾ ਸੀ ਤਾਂ ਸਾਨੂੰ ਕੀ ਕਰਨਾ ਜਾ ਕੇ?
ਕੋਈ ਗੱਲ ਨਹੀਂ, ਮੁੜ ਕੇ ਆ ਜਾਵਾਂਗੀ।
ਰਾਜੋ, ਰਾਜੇ ਮੇਰਾ।
ਰੋਟੀ ਖਾ ਲਈ ਆ?
ਆਹੋ, ਖਾ ਲਈ।
ਉਹ ਮੰਮੀ, ਇਹ ਮੇਰੇ ਨਾਲ ਕਰਦਾ ਹੀ ਬੜਾ ਵਾ।
ਠੀਕ ਆ।
ਚੱਲ ਚਾਚੀ ਕੋਲ ਚੱਲ ਜਾ।
ਆ ਲੈ ਪੈਸਾ।
ਚੱਲ ਠੀਕ ਆ, ਹੈਂ।
ਉਹ ਮੈਂ ਕਿਹਾ ਨਹੀਂ ਰਹਿ ਪੈਣਾ ਸੀ, ਦੱਸ।
ਮੇਰੀ ਗੱਲ ਸੁਣ, ਜਿਹੜੀ ਤੈਨੂੰ ਗੱਲ ਕਹੀ ਹੈ ਨਾ, ਹੁਣ ਤੇ ਉੱਤੇ ਗੌਰ ਕਰੀਂ ਹੁਣ, ਠੀਕ ਆ ਮੇਰਾ ਪੁੱਤ? ਚੰਗਾ। ਚੱਜ ਨਾਲ ਰਹਿਣਾ ਆਪਣੀ ਮੰਮੀ ਨਾਲ ਸਾਰਿਆਂ, ਚੰਗਾ?
ਚੱਲ ਠੀਕ ਆ।
ਫਿਰ ਮੈਂ।
ਫੋਨ ਕਰਦੀਂ ਜਾ ਕੇ, ਚੰਗਾ?
ਚੱਲ ਠੀਕ, ਕਰ ਦਾਂਗੀ।
ਹਾਂ।
ਚੰਗਾ ਫਿਰ, ਹੁਣ ਆਇਓ ਕਿਸੇ ਦਿਨ, ਚੰਗਾ? ਮੰਮੀ ਤੇਰੀ ਨੂੰ ਮੈਂ ਕਿਹਾ ਵਾ।
ਕੋਈ ਨਹੀਂ, ਆਵਾਂਗੇ, ਟਾਈਮ ਲੱਗੂਗਾ।
ਚੰਗਾ ਭੈਣ ਜੀ।
ਚੰਗਾ।
ਉਹ ਨਾਲੇ ਮੰਮੀ ਚੇਤੇ ਨਾਲ ਜਾ ਕੇ ਨਾ ਗੋਲੀ ਖਾ ਲਈਂ ਜਿਹੜੀ ਖਾਣੀ ਹੁੰਦੀ ਆ।
ਕੋਈ ਗੱਲ ਨਹੀਂ, ਮੈਂ ਖਾ ਲਾਂਗੀ, ਤੂੰ ਮੇਰਾ ਫਿਕਰ ਨਾ ਕਰਿਆ ਕਰ ਕੋਈ ਗੱਲ।
ਪਤਾ ਨਾ ਕੀ, ਕੱਲੀ ਤੂੰ ਹੈਗੀ ਆ, ਪਕੌੜੇ ਤੂੰ ਖਾ ਲਏ ਆ ਜ਼ਿਆਦਾ।
ਨਹੀਂ, ਮੈਨੂੰ ਕੁਛ ਵੀ ਹੁੰਦਾ, ਮੈਂ
ਉਹ ਮੁੜ ਕੇ ਤੇਰੀ ਉਹ ਐਸਿਡਿਟੀ ਜਿਹੀ ਵੱਧ ਜਾਂਦੀ ਆ।
ਚੰਗਾ ਫਿਰ ਮੈਂ ਚੱਲੀ ਆ, ਉਹ ਨਹੀਂ ਬਾਅਦ ਚੱਲਿਆ ਮੇਰਾ, ਮੇਰੀ ਬੱਸ ਲੰਘ ਜਾਣੀ ਆ।
ਚੰਗਾ, ਚੰਗਾ।
ਚੰਗਾ।
ਕਿੱਡਾ 500 ਦਾ ਕੱਢ ਕੇ ਦੇਣ ਲੱਗੀ। ਨਾ ਤੂੰ ਰੁਪਈਆ ਦੇ ਦੇਗਾ ਸਾਨੂੰ 10-50 ਤਾਂ ਇਕੱਠੇ ਡਈ ਨੇ ਦੇਣ। ਫੇਰ ਵੇਖ ਲਾ 200, ਮੈਂ ਕਹਿੰਦੀ 20 ਰੁਪਈਏ ਦੇ ਦੇ, ਤੈਨੂੰ ਪਤਾ ਹੀ ਨਹੀਂ ਲੱਗਦਾ ਇਹਨੂੰ ਕਿਤੇ। ਮੈਂ ਏਦਾਂ ਏਦਾਂ ਕਰਨੀ ਵੀ 20 ਰੁਪਈਏ ਦੇਈਂ, 200 ਦਾ ਕੱਢ ਕੇ ਫੜਾਤਾ। ਹਾਏ ਹਾਏ, ਆਹ ਕਿੱਦਾਂ ਵਿਛਾਉਣੀ ਆ?
ਰੁਪਿੰਦਰ, ਕੀ ਕਰਨ ਡਈ ਆ?
ਆਹ ਦੀਦੀ ਚਾਦਰ ਜਿਹੀ ਆ, ਮੇਰੇ ਕੋਲ ਵਿਛਣ ਹੀ ਨਹੀਂ ਡਈ ਤੇ ਪਤਾ ਨਹੀਂ।
ਇਹਨੂੰ ਲਾਸਟਿਕ ਪਈ ਆ, ਵੇਖ, ਇਹਨੂੰ ਨਾ ਏਦਾਂ ਫੜ ਕੇ ਤੇ ਏਦਾਂ ਵਿੱਚ ਦਈਦੀ ਆ। ਪਤਾ ਲੱਗ ਗਿਆ ਹੁਣ?
ਅੱਛਾ।
ਏਦਾਂ ਵਿਛਾਈਦੀ ਆ। ਜੇ ਨਹੀਂ ਪਤਾ ਲੱਗਣ ਡਿਆ ਤੇ ਮੈਨੂੰ ਪੁੱਛ ਲੈਂਦੀ। ਤੇ
ਮੈਂ ਤੇ ਕਦੇ ਦੀ ਤੇਰੀ ਡਈ ਆ ਵਿਛਾਉਣ ਤੇ ਹੈ ਨਹੀਂ, ਉਹ ਸਵਾਰੀ ਨਹੀਂ ਹੋਣ ਡਈ ਤੇ ਖਿਜਾ ਮਾਰਿਆ ਮੈਨੂੰ।
ਕੋਈ ਗੱਲ ਨਹੀਂ, ਇਹਨੂੰ ਮੈਂ ਆਪੇ ਕਰ ਲੈਨੀ ਆ। ਏਦਾਂ ਕਰ, ਭਾਂਡੇ ਪਏ ਬੜੇ ਸਾਫ਼ ਕਰਨ ਵਾਲੇ, ਮੈਂ ਤਾਂ ਸਵੇਰ ਦੀ ਥੱਕ ਗਈ ਆ, ਤੇ ਤੂੰ ਭਾਂਡੇ ਸਾਫ਼ ਕਰ ਦੇ ਹਾਂ।
ਕੋਈ ਨਹੀਂ, ਧੋ ਦਿੰਨੀ ਆ। ਤੇ ਪੈ ਜਾਓ ਕੋਈ ਨੀ ਲੰਮੇ ਤੁਸੀਂ, ਮੈਂ ਧੋ ਦਿੰਨੀ ਆ।
ਕੋਈ ਗੱਲ ਨਹੀਂ ਆ, ਮੈਂ ਸੈੱਟ ਕਰਕੇ ਫਿਰ ਪੈ ਜੰਨੀ ਲੰਮੇ।
ਠੀਕ ਆ।
ਦੱਸ, ਚਾਦਰ ਵੀ ਨਹੀਂ ਕਿਤੇ ਵਿਛਾਉਣੀ ਆਉਣ ਡਈ। ਉਹ ਤਾਂ ਸਾਫ਼ ਪਤਾ ਲੱਗਣ ਡਿਆ ਵਾ ਕਿ ਲਾਸਟਿਕ ਪਈ ਆ, ਇਹਨੂੰ ਇਦਾਂ ਕਰਕੇ ਵਿਛਾਵਾਂ ਵਿੱਚੋਂ। ਕੁਝ ਹਾਲ ਨਹੀਂ ਕੁੜੀ ਦਾ, ਕਿੰਨਾ ਕੁ ਬੰਦਾ ਇਹਨੂੰ ਕੰਮ ਦੱਸੇ।
ਚੱਲ ਥੋੜੇ ਹੀ ਆ ਭਾਂਡੇ, ਧੋ ਹੀ ਦਿੰਨੀ ਆ। ਆਹ ਵੀ ਦੱਸ ਵਿੱਚੇ ਰੱਖੀਆਂ ਵਾ ਵੀ ਇਹਨਾਂ ਨੂੰ ਵੱਖਰੀਆਂ ਬੰਦਾ ਧੋ ਲੇ। ਕਿੱਡਾ ਕੁ ਭਲਾ ਥੱਕ ਗਈ, ਮੈਨੂੰ ਤੇ ਇਹ ਵੀ ਸਮਝ ਨਹੀਂ ਆਉਂਦੀ। ਹਾਲੇ ਮੈਂ ਕਿੰਨਾ ਕੰਮ ਇਹਦੇ ਨਾਲ ਮੈਂ ਸਵੇਰੇ ਕਰਾਇਆ ਸੀ। ਸਾਰਾ ਕੰਮ ਨਾਲ ਕਰਾ ਵੀ ਦਿੰਨੀ ਆ, ਤਾਂ ਵੀ ਮੈਂ ਥੱਕ ਗਈ, ਮੈਂ ਥੱਕ ਗਈ, ਏਦਾਂ ਹੀ ਕਰਦੀ ਰਹਿੰਦੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਆ ਕਿੰਨਾ ਕੁ ਕੰਮ, ਚਾਰ ਸਾਰੇ ਭਾਂਡੇ ਆ, ਉਹ ਵੀ ਨੀ ਧੋਤੇ ਜਾਂਦੇ।
ਚੱਲ, ਭਾਂਡੇ ਧੋਤੇ ਗਏ ਆ। ਲੈ, ਕਿੰਨਾ ਕੁ ਕੰਮ ਸੀ, 2 ਮਿੰਟਾਂ 'ਚ ਹੋ ਗਿਆ ਸਾਰਾ। ਦੀਦੀ, ਭਾਂਡੇ ਧੋਤੇ ਮੈਂ ਤੇ ਉਹ ਹੈਗਾ ਕੋਈ ਹੋਰ ਕੰਮ?
ਰੁਪਿੰਦਰ, ਜੇ ਭਾਂਡੇ ਧੋਤੇ ਸੀ ਤੇ ਤੂੰ ਵੀ ਘੜੀ ਆਰਾਮ ਕਰ ਲੈਂਦੀ। ਹਜੇ ਹੁਣੇ ਹੀ ਅੱਖ ਲੱਗੀ ਸੀ ਮੇਰੀ, ਘੜੀ ਲੰਮੇ ਵੀ ਪੈਣ ਦਿਆ ਕਰ।
ਲੈ ਦੀਦੀ, ਫਿਰ ਉਹ ਗੱਲ ਕਰ ਦਿੱਤੀ ਨਾ। ਪਹਿਲਾਂ ਤੁਸੀਂ ਮੈਨੂੰ ਕਹਿੰਦੇ ਸੀ, ਤੂੰ ਸਾਨੂੰ ਪੁੱਛਦੀ ਨਹੀਂ ਆ, ਤੂੰ ਸਾਨੂੰ ਦੱਸਦੀ ਨਹੀਂ ਆ ਕਿਹੜਾ ਕੰਮ ਕਰਨਾ, ਕਿਹੜਾ ਕਿੱਦਾਂ ਕਰਨਾ। ਹੁਣ ਜੇ ਮੈਂ ਤੁਹਾਨੂੰ ਪੁੱਛ ਕੇ ਕਰਦੀ ਆ ਤਾਂ ਹੁਣ ਤੁਸੀਂ ਇਦਾਂ ਕਹਿ ਦਿੰਦੇ ਆ।
ਤੇ ਰੁਪਿੰਦਰ, ਨਿੱਕੀ ਨਿੱਕੀ ਗੱਲ ਥੋੜੀ ਪੁੱਛੀ ਦੀ ਹੁੰਦੀ, ਦੱਸੀ ਦੀ ਹੁੰਦੀ ਆ। ਜੇ ਭਾਂਡੇ ਸਾਫ਼ ਕੀਤੇ ਸੀ ਤੇ ਚੁੱਪ ਕਰਕੇ ਤੇ ਆਪਣੇ ਅੰਦਰ ਜਾ ਕੇ ਤੇ ਰਮਾਨ ਕਰਦੀ ਤੂੰ ਵੀ।
ਮੈਂ ਤਾਂ ਦੱਸਣ ਆਈ ਸੀ ਵੀ ਹੋਰ ਕੋਈ ਕੰਮ ਹੈਗਾ ਵਾ ਤੇ ਦੱਸ ਦਿਓ, ਮੈਂ ਉਹ ਵੀ ਕਰ ਦਿੰਦੀ ਆ।
ਜੇ ਹੋਰ ਹੁੰਦਾ ਤੈਨੂੰ ਮੈਂ ਉਦੋਂ ਹੀ ਦੱਸ ਦੇਣਾ ਸੀ। ਸਿਰਫ ਭਾਂਡੇ ਹੀ ਮਾਂਜਣ ਵਾਲੇ ਸੀ, ਤਾਂ ਹੀ ਮੈਂ ਤੈਨੂੰ ਕਹਿਣ ਡਈ ਸੀ। ਇਹਦੇ ਨਾਲੋਂ ਚੰਗਾ ਤਾਂ ਮੈਂ ਆਪੇ ਸਾਫ਼ ਕਰ ਲੈਂਦੀ।
ਚਲੋ ਠੀਕ ਵਾ। ਆਹੋ, ਇਦਾਂ ਹੀ ਕਹਿ ਦੇਣਾ ਹੁੰਦਾ ਮੁੜ ਕੇ।
ਚਾਰ ਭਾਂਡੇ ਹੀ ਉਹ ਸਾਫ਼ ਕਰਕੇ ਆਈ ਤੇ ਸਾਰਾ ਕਮੀਜ਼ ਵੀ ਗਿੱਲਾ ਕੀਤਾ ਵਾ। ਹਜੇ ਪਤਾ ਨਹੀਂ ਇਹਨੇ ਰਸੋਈ 'ਚ ਕੀ ਖਲਾਰਾ ਪਾਇਆ ਹੋਣਾ ਵਾ। ਇਹਦੇ ਨਾਲੋਂ ਤਾਂ ਚੰਗਾ ਮੈਂ ਆਪੇ ਕੰਮ ਕਰ ਲੈਂਦੀ ਤੇ ਉਹ ਵਧੀਆ ਸੀ। ਨਾਲੇ ਇੱਕ ਇਹਨੂੰ ਦੱਸੋ ਕੰਮ, ਪੁੱਛਦੀ ਰਹਿੰਦੀ ਹੈ ਮੈਂ ਆਹ ਕਿੱਦਾਂ ਕਰਾਂ ਤੇ ਉਹ ਕਿੱਦਾਂ ਕਰਾਂ। ਮੈਨੂੰ ਤੇ ਆਹ ਕੁੜੀ ਦੀ ਨਹੀਂ ਸਮਝ ਆਉਂਦੀ, ਇਹਨੇ ਤੇ ਸਾਨੂੰ ਵੀ ਸ਼ਦਾਈ ਕੀਤਾ ਵਾ। ਜੇ ਮੈਨੂੰ ਕਿਤੇ ਕਹਿ ਹੀ ਦਿੱਤਾ ਵਾ ਕਿ ਆਹ ਕੰਮ ਮੈਨੂੰ ਪੁੱਛ ਕੇ ਕਰ ਲਿਆ ਕਰ, ਇਹ ਤੇ ਨਿੱਕਾ ਨਿੱਕਾ ਕੰਮ ਪੁੱਛਦੀ ਰਹਿੰਦੀ ਆ, ਦੀਦੀ ਆਹ ਕਿੱਦਾਂ ਕਰਨਾ ਵਾ, ਦੀਦੀ ਮੈਂ ਆਹ ਕਰ ਲਿਆ ਵਾ। ਮੈਨੂੰ ਤੇ ਆਹ ਕੁੜੀ ਦੀ ਸਮਝ ਨਹੀਂ ਆਉਂਦੀ। ਜਾ ਕੇ ਤੇ ਵੇਖਾਂ ਕੀ ਖਲਾਰਾ ਪਾ ਕੇ ਆਈ ਰਸੋਈ 'ਚ। ਚੰਗੇ ਕੰਮ ਤੇ ਕਰਦੀ ਨਹੀਂ ਹੁੰਦੀ ਇਹ। ਲੈ, ਕੁੜੀ ਨੂੰ ਜਿੰਨਾ ਕੁ ਕੰਮ ਕਹੋ ਨਾ, ਓਨਾ ਕੁ ਹੀ ਕਰਦੀ ਆ। ਹਜੇ ਮੈਂ ਸਵੇਰੇ ਇਹਨੂੰ ਕਿਹਾ ਸੀ ਕਿ ਚੌਲ ਵਾਧੂ ਆ ਤੇ ਡੱਬੇ ਦੇ ਵਿੱਚ ਪਾ ਲਈਂ, ਪਾਏ ਨਹੀਂ ਡੱਬੇ ਦੇ ਵਿੱਚ। ਭਾਂਡੇ ਤੇ ਸਾਫ਼ ਕਰ ਗਈ ਆ। ਲੈ ਦੱਸ, ਭਾਂਡੇ ਸਾਫ਼ ਕਰਨ ਡਈ ਸੀ ਤੇ ਇਹਨੂੰ ਆਹ ਨਹੀਂ ਦਿਖਦਾ ਸੀ ਕਿ ਸ਼ੀਸ਼ੀਆਂ ਵੀ ਸਾਫ਼ ਕਰਦਾਂ। ਮੁੰਡਾ ਸੁੱਤਾ ਵਾ, ਜੇ ਉੱਠ ਗਿਆ ਤੇ ਉਹਨੇ ਦੁੱਧ ਮੰਗਣਾ। ਸਿੰਕ ਚੋਂ ਕੱਢ ਕੇ ਤੇ ਬਾਹਰ ਰੱਖ ਗਈ ਆ। ਇੰਨਾ ਦਿਮਾਗ ਕੰਮ ਕਰਦਾ ਵਾ ਕਿ ਉਹ ਧੋਊਗੀ, ਇਹ ਨਹੀਂ ਪਤਾ ਕਿ ਚੱਲ ਮੈਂ ਧੋ ਕੇ ਰੱਖਦਾਂ। ਜਾਨੀ ਇਹਦੇ ਵੱਲ।
ਦੀਦੀ ਮੈਨੂੰ ਲੱਗਦਾ ਸੌਂ ਗਈ ਆ। ਆ ਲਾ ਕੇ ਵੇਖਾਂ ਸਹੀ। ਉਦੋਂ ਤੇ ਮੰਮੀ ਨੇ ਲੈ ਕੇ ਦਿੱਤੇ ਮੇਲੇ 'ਚੋਂ ਤੇ ਮੁੜ ਕੇ ਲਾਏ ਹੀ ਨਹੀਂ ਮੈਂ। ਲੈ, ਕਿੰਨਾ ਸੋਹਣਾ ਲੱਗਣ ਡਿਆ ਈ ਦੱਸ। ਆ ਵੀ ਲਾ ਕੇ ਵੇਖਨੀ ਭਲਾ। ਕਿੰਨੇ ਕਿੰਨੇ ਸੋਹਣੇ ਮੰਮੀ ਨੇ ਮੇਲੇ ਤੋਂ ਲਿਆਂਦੇ ਈ ਉਹਦੇ। ਚੰਗਾ ਹੋਇਆ ਮੈਂ ਇੱਥੇ ਲੈ ਆਈ, ਓਦਾਂ ਭਾਵੇਂ ਮੰਮੀ ਲਾ ਲੈਂਦੀ ਮਗਰੋਂ। ਵੀ ਸੋਹਣਾ।
ਆ ਜਿੱਦਣ ਤੀਆਂ ਨਹੀਂ ਆ, ਉਦਣ ਪਾਉਂਗੀ ਪਰਾਂਦਾ। ਕਹਿਣ ਤੇ ਡਈ ਸੀ ਮੰਮੀ ਉਦਣ ਵੀ ਲੱਗਣੀਆਂ ਵਾ, ਪਤਾ ਨਹੀਂ ਹੁਣ ਉਦਣ ਪਾਉਂਗੀ। ਬੜਾ ਵੱਡਾ ਕੁ ਮੁੜ ਗਿਆ, ਮੈਂ ਲੱਤਾਂ 'ਚ ਵੱਜੂਗਾ।
ਰੁਪਿੰਦਰ, ਕੀ ਪਖੰਡ ਕਰਨ ਡਈ ਆ? ਮੇਰੀ ਗੱਲ ਸੁਣ ਪਹਿਲਾਂ, ਇੱਧਰ ਹੋ।
ਕੀ ਹੋਇਆ ਵਾ?
ਆ ਕਿੱਥੋਂ ਲਏ ਆ?
ਦੀਦੀ, ਆ ਨਾ ਮੇਲਾ ਨਹੀਂ ਸਾਡੇ ਪਿੰਡ ਲੱਗਦਾ ਹੁੰਦਾ, ਤੇ ਮੈਨੂੰ ਨਾ ਉਹਦਾ ਮੰਮੀ ਨੇ ਲੈ ਕੇ ਦਿੱਤੇ ਸੀ। ਲੈ ਲੈ ਇੱਕ ਲੈਣਾ ਤੇ।
ਉਹ ਮੈਨੂੰ ਨਹੀਂ ਚਾਹੀਦਾ, ਇੱਥੇ ਰੱਖ।
ਆਏ ਹਾਏ, ਲੱਲਾ ਪਤਾ ਕਿੰਨੇ ਕਿੰਨੇ ਮਹਿੰਗੇ ਆਏ ਸੀ।
ਮੇਰੀ ਗੱਲ ਸੁਣ ਪਹਿਲਾਂ। ਆ ਕਿੰਨੇ ਸਾਫ਼ ਕਰਨੀਆਂ ਸੀ? ਤੈਨੂੰ ਨਹੀਂ ਪਤਾ ਕਿ ਅੰਗਦ ਨੇ ਦੁੱਧ ਪੀਣਾ ਉੱਠ ਕੇ?
ਉਹ ਹਾਂ ਨਹੀਂ ਦੀਦੀ, ਮੇਰੇ ਕੋਲ ਸਾਫ ਸੂਫ ਹੁੰਦੀਆਂ ਵੀ।
ਕਿਉਂ ਨਹੀਂ ਹੁੰਦੀਆਂ ਸਾਫ਼ ਤੇਰੇ ਕੋਲੋਂ?
ਪਤਾ ਨਾ ਇਹਨਾਂ ਵਿੱਚੋਂ ਕਿੰਨੀ ਆਉਂਦੀ ਹੋਰ ਤਰ੍ਹਾਂ ਦੀਆਂ, ਐਵੇਂ ਮੁਸ਼ਕ ਜੀ ਆਉਂਦੀ, ਮੈਂ ਨਹੀਂ ਕਰਨੇ ਕੁਰਨੇ ਸਾਫ।
ਤੈਨੂੰ ਕਾਹਦੀ ਮੁਸ਼ਕ ਆਉਂਦੀ ਆ? ਦੁੱਧ ਹੀ ਪਿਆ ਇਹਦੇ ਵਿੱਚ, ਕੀ ਸੀ?
ਨਾਲੇ ਮੈਨੂੰ ਕੀ ਪਤਾ ਤੁਸੀਂ ਕਿੱਦਾਂ ਕਰਨੇ ਇਹਨੂੰ ਸਾਫ ਤੇ ਕਿੱਦਾਂ ਨਹੀਂ। ਮੈਂ ਭਾਂਡੇ ਧੋਤੇ, ਤੁਸੀਂ ਮੈਨੂੰ ਭਾਂਡੇ ਕਿਹਾ ਸੀ ਤੇ ਮੈਂ ਭਾਂਡੇ ਧੋਤੇ ਆ। ਜਦੋਂ ਤੁਸੀਂ ਬੋਤਲਾਂ ਵੱਲੋਂ ਕਹਿ ਦਿੰਦੇ, ਮੈਂ ਬੋਤਲਾਂ ਧੋ ਦੇਣੀਆਂ ਸੀ। ਤੁਸੀਂ ਕਿਹਾ ਜਿਹੜਾ ਕੰਮ ਮੈਂ ਕਹਿਣਾ ਉਹ ਕਰਨਾ, ਉਦਾਂ ਹੀ ਕਰਨ ਦੀ ਆ ਨਾ।
ਬਸ ਤੇਰਾ ਕੁਝ ਹਾਲ ਨਹੀਂ ਹੈਗਾ। ਜਿੰਨਾ ਕੁ ਕੰਮ ਮੈਂ ਕਹਾਂ ਓਨਾ ਕੀ ਕਰਨਾ ਹੁੰਦਾ ਵਾ।
ਤੇ ਆਪੇ ਤਾਂ ਤੁਸੀਂ ਕਹਿੰਦੇ ਸੀ ਵੀ ਮੈਨੂੰ ਪੁੱਛ ਕੇ ਕੰਮ ਕਰਿਆ ਕਰ, ਤੇ ਹੁਣ ਜੇ ਮੈਂ ਪੁੱਛਦੀ ਆ ਤਾਂ ਤੁਸੀਂ ਏਦਾਂ ਕਰੀ ਜਾਂਦੇ ਆ ਵੀ।
ਰੁਪਿੰਦਰ, ਜਦੋਂ ਭਾਂਡੇ ਪਏ ਹੋਣ ਨਾ ਸਾਫ਼ ਕਰਨ ਵਾਲੇ ਤੇ ਸਾਰੇ ਕਰਕੇ ਆਈਦੇ ਆ। ਮੈਂ ਵੀ ਤੇ ਸਾਫ਼ ਕਰਦੀ ਆ ਨਾ, ਮੈਂ ਕਿਹੜਾ ਕਹਿ ਦਿੰਦੀ ਕਿ ਮੰਮੀ ਸਾਫ਼ ਕਰ ਦੇਣਗੇ ਬੋਤਲਾਂ।
ਇਹ ਭਾਂਡੇ ਥੋੜਾ ਵੇ ਤੇ ਬੋਤਲਾਂ ਵਾ।
ਤੇ ਸਾਫ਼ ਤੇ ਕਰਨੀਆਂ ਹੀ ਨਾ, ਸਿੰਕ 'ਚ ਹੀ ਪਈਆਂ ਸੀ ਇਹ ਵੀ। ਇਹਦੇ ਨਾਲੋਂ ਚੰਗਾ ਤੇ ਮੈਂ ਆਪੇ ਭਾਂਡੇ ਸਾਫ਼ ਕਰ ਲੈਂਦੀ।
ਫਿਰ ਦੀਦੀ ਏਦਾਂ ਦੀ ਗੱਲ ਨਾ ਬਾਅਦ ਚੋਂ ਕਰਿਆ ਕਰੋ ਵੀ। ਕੰਮ ਤੁਸੀਂ ਕਰਾ ਵੀ ਲੈਣਾ ਵਾ, ਮੁੜ ਕੇ ਅਸੀਂ ਆਪੇ ਕਰ ਲੈਣਾ ਸੀ। ਫਿਰ ਮੈਨੂੰ ਕਹਿੰਦੇ ਗੱਲ ਹੀ, ਮੈਨੂੰ ਕਿਹਾ ਹੀ ਨਾ ਕਰੋ।
ਤੇ ਇਹੋ ਜਿਹੇ ਕੰਮ ਕੋਲੋਂ ਕੀ ਥੁੜਿਆ ਵਾ, ਨਾ ਹੀ ਕਰਿਆ ਕਰ ਕੰਮ, ਆਪੇ ਕਰ ਲਿਆ ਕਰੂੰਗੀ ਮੈਂ।
ਕਰ ਲਿਆ ਕਰੋ ਸਗੋਂ ਚੰਗਾ ਵਾ ਕਿ ਮੈਂ ਕੋ ਅੱਗੇ ਕਿਹੜਾ ਰਸੋਈ ਦਾ ਕੰਮ ਹੁੰਦਾ। ਮੈਂ ਤਾਂ ਤੁਹਾਨੂੰ ਕਹਿੰਦੀ ਆ, ਕਿੰਨੀ ਵਾਰੀ ਮੈਂ ਤੁਹਾਨੂੰ ਕਿਹਾ ਵਾ ਉਦਣ ਦਾ ਕਿ ਮੈਨੂੰ ਹਵੇਲੀ ਜਾਣ ਦਿਆ ਕਰੋ, ਹਵੇਲੀ ਜਾਣ ਦਿਆ ਕਰੋ, ਮੈਂ ਉੱਥੇ ਕੰਮ ਕਰ ਆਇਆ ਕਰੂੰ ਜਾ ਕੇ।
ਤੇ ਹਵੇਲੀ ਬੜੀ ਚੰਗੀ ਲੱਗਦੀ ਤੂੰ ਜਾਂਦੀ, ਨਵਾਂ ਨਵਾਂ ਹਜੇ ਵਿਆਹ ਹੋਇਆ ਵਾ।
ਨਵਾਂ ਕਾਹਦਾ, ਹੁਣ ਤਾਂ ਮਹੀਨਾ ਹੋ ਗਿਆ ਵਾ।
ਹਵੇਲੀ ਨਹੀਂ ਤੈਨੂੰ ਭੇਜਣਾ, ਠੀਕ ਆ ਨਾ? ਅੱਜ ਤੱਕ ਮੈਂ ਨਹੀਂ ਗਈ ਹਵੇਲੀ ਤੇ ਤੈਨੂੰ ਕਿੱਦਾਂ ਘਲਾ ਦਈਏ ਉੱਥੇ?
ਉਹ ਚੱਲ ਠੀਕ ਵਾ ਦੀਦੀ, ਤੁਹਾਨੂੰ ਨੀ ਮੇਰਾ ਕੋਈ ਵੀ ਪਸੰਦ ਕੰਮ ਆਉਣਾ ਹੈਗਾ, ਚੰਗਾ।
ਜਦੋਂ ਕੰਮ ਕਰੀਦਾ ਹੁੰਦਾ ਨਾ ਤੇ ਸਾਰਾ ਕੰਮ ਕਰਕੇ ਆਈਦਾ ਵਾ। ਇਹ ਥੋੜੀ ਆ ਅੱਧੇ ਭਾਂਡੇ ਸਾਫ਼ ਕਰ ਲਏ, ਅੱਧੇ ਨਹੀਂ ਕੀਤੇ।
ਚਲੋ ਕੋਈ ਨਹੀਂ।
ਜੇ ਤੈਨੂੰ ਮੈਂ ਕਿਹਾ ਸੀ ਕਿ ਚੌਲ ਡੱਬੇ ਦੇ ਵਿੱਚ ਪਾ ਦੀਂ ਤੇ ਤੂੰ ਉਹ ਵੀ ਇੱਦਾਂ ਛੱਡ ਆਈ ਆ।
ਤੇ ਹਾਏ ਰੱਬਾ ਮੇਰਿਆ, ਮੈਂ ਤੁਹਾਨੂੰ ਕਹਿਣ ਤੇ ਡਈ ਆ ਵੀ ਆਪੇ ਤੁਸੀਂ ਕਹਿੰਦੇ ਸੀ ਵੀ ਮੈਂ ਜਿਹੜਾ ਕੰਮ ਕਹੂੰਗੀ ਤੂੰ ਉਹ ਕਰਨਾ ਵਾ। ਜਾਓ, ਮੈਨੂੰ ਨਹੀਂ ਪਤਾ। ਆਹ ਤੁਸੀਂ ਨਹੀਂ ਕਿਸੇ ਪਾਸੇ ਵੀ।
ਰੁਪਿੰਦਰ, ਏਦਾਂ ਨਹੀਂ ਕਰੀਦਾ ਹੁੰਦਾ, ਫਿਰ ਤੂੰ ਗੁੱਸਾ ਕਰਕੇ ਬਹਿ ਜਾਨੀ ਆ।
ਸਾਰਾ ਮੂਡ ਖਰਾਬ ਕਰਕੇ ਰੱਖ ਦਿੰਦੀਆਂ ਵਾਂ ਵੀ। ਕਦੀ ਰੁਪਿੰਦਰ ਤੂੰ ਆਹ ਕੰਮ ਨਹੀਂ ਕਰਨਾ, ਕਦੀ ਤੂੰ ਉਹ ਨਹੀਂ ਕਰਨਾ ਵੀ। ਕੀ ਕਰਦੀਆਂ, ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ। ਹਾਲੇ ਤੇ ਸੱਸ ਦੀ ਵਾਰੀ ਆਉਣੀ ਆ, ਉਹ ਨਹੀਂ ਹਾਲੇ ਆਈ। ਉਹਨੇ ਵੀ ਆ ਕੇ ਨਾ ਇਹੋ ਹੁਕਮ ਚਲਾਉਣ ਡੈ ਪੈਣਾ ਵਾ। ਤੂੰ ਆਹ ਨਹੀਂ ਕੰਮ ਕੀਤਾ, ਤੂੰ ਏਦਾਂ ਕਰਨਾ ਸੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕੰਮ ਕਿੱਦਾਂ ਕਰੀਦਾ ਵਾ।
ਪਹਿਲਾਂ ਕਹਿੰਦੇ ਸਾਨੂੰ ਪੁੱਛਦੀ ਨਹੀਂ ਆ, ਹੁਣ ਮੈਂ ਪੁੱਛ ਕੇ ਕੰਮ ਕਰਦੀ ਆ, ਹੁਣ ਤੂੰ ਆਹ ਕੰਮ ਏਦਾਂ ਕਰਤਾ ਵਾ। ਕਿਸੇ ਪਾਸੇ ਨਹੀਂ ਜੀਣ ਦਿੰਦੀਆਂ। ਲੈ ਵੀ ਕਿੱਥੇ ਮੇਰੀ ਮਾਤਾ ਨੇ ਵਿਆਹਤਾ ਮੈਨੂੰ, ਕਿੱਥੇ ਵਿਆਹਤਾ। ਆ ਮਾਤਾ ਨੂੰ ਨਾ ਉਦਾਂ ਹੀ ਮੇਰਾ ਜੀ ਕਰਦਾ ਇਹਨੂੰ ਪੁੱਛਾਂ ਇਹਨੂੰ ਜਾ ਕੇ। ਉਤੋਂ ਆ ਕੇ ਤੇ ਮੈਨੂੰ ਸਮਝਾਉਣ ਡਈ ਸੀ, ਤੂੰ ਇਹਨਾਂ ਦੀ ਗੱਲ ਮੰਨਿਆ ਕਰ, ਤੂੰ ਏਦਾਂ ਕਰਿਆ ਕਰ। ਕਿੰਨੀ ਕੁ ਗੱਲ ਮੰਨਾਂ, ਮੰਨਦੀ ਤੇ ਸਹੀ ਆ ਸਾਰੀਆਂ। ਉਹਨੇ ਵੀ ਦਵਾ ਦਵ ਵਿਆਹੁਣ ਦੀ ਕੀਤੀ ਵੀ ਇਹਨੂੰ ਵਿਆਹ ਦਾਂਗਾ।
ਉਹ ਮੇਰੀ ਗੱਲ ਸੁਣ, ਮੈਂ ਖਪਦਾ ਬਾਹਰੋਂ ਆਇਆ ਵਾਂ, ਤੇ ਜਾ ਪਾਣੀ ਤੇ ਲਿਆ ਘੁੱਟ, ਉਹ ਨਿੰਬੂ ਪਏ ਉੱਥੇ ਫਰਿੱਜ 'ਚ, ਤੇ ਜਾ ਨਿੰਬੂ ਪਾਣੀ ਬਣਾ ਲਿਆ। ਕੱਖ ਕੱਢਣ ਵਾਲਾ ਸੀ ਝੋਨੇ 'ਚ, ਮੈਂ ਤੇ ਉਹ ਕੱਢਦਾ ਆਇਆ ਵਾਂ। ਉਹ ਤੈਨੂੰ ਕਹਿਣ ਡਿਆ ਵਾਂ।
ਪਾਣੀ ਤੇ ਲਿਆਉਂਗੀ, ਪਰ ਮੇਰੀ ਇੱਕ ਗੱਲ ਸੁਣੋ ਪਹਿਲਾਂ।
ਉਹ ਗੱਲ ਯਾਰ ਬਾਅਦ ਚ ਸੁਣਾਣੀ ਆ ਕਿ ਜਾਂ ਮੈਂ ਆਪ ਪੀਵਾਂ ਫਿਰ ਫੜ ਕੇ?
ਮੈਨੂੰ ਨਹੀਂ ਪਤਾ, ਪਹਿਲਾਂ ਮੇਰੀ ਗੱਲ ਸੁਣੋ ਵੀ।
ਚੱਲ ਦੱਸ, ਗੱਲ ਹੀ ਦੱਸ ਦੇ ਪਹਿਲਾਂ ਤੂੰ।
ਮੈਂ ਨਾ ਚਾਂਦੀ ਦੀਆਂ ਝਾਂਜਰਾਂ ਲੈਣੀਆਂ ਵਾ। ਉਹ ਦਿਨ ਵੇਲੋ ਅੰਗਦ ਨੂੰ ਕੜੇ ਪਾ ਕੇ ਗਏ ਆ ਨਾ ਦੀਦੀ, ਉਹ ਜਦੋਂ ਛਣ ਛਣ ਕਰਦੇ ਇੰਨੇ ਸੋਹਣੇ ਲੱਗਦੇ ਆ ਨਾ, ਤੇ ਮੈਨੂੰ ਵੀ ਝਾਂਜਰਾਂ ਲੈ ਦੋ ਹਾਂ। ਕਿੰਨਾ ਚਿਰ ਹੋ ਗਿਆ ਹੁਣ ਤੇ ਵਿਆਹ ਨੂੰ।
ਉਹ ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਨਿਆਣੇ ਨਾਲ ਕਾਹਦੀ ਰੀਸ ਵਾ ਦੱਸ? ਜੇ ਉਹ ਨਿਆਣੇ ਨੇ ਪਾ ਹੀ ਲਏ ਆ, ਉਹ ਤੇ ਚੱਲ ਉਹ ਕੁੜੀ ਲੈ ਕੇ ਆਈ ਸੀ ਤੇ ਉਹਨੇ ਪਾ ਲਏ, ਉਹਨੂੰ ਕਿਹੜੇ ਅਸੀਂ ਬਣਾ ਕੇ ਦਿੱਤੇ ਆ? ਤੇ ਜੇ ਤੈਨੂੰ ਝਾਂਜਰਾਂ ਚਾਹੀਦੀਆਂ ਵੀ ਆ ਨਾ, ਤੇ ਕੋਈ ਗੱਲ ਨਹੀਂ, ਤੈਨੂੰ ਬਣਾ ਦਾਂਗੇ। ਹੌਸਲਾ ਕਰ ਲਾ, ਝੋਨਾ ਆ ਲੈਣ ਦੇ, ਫਿਰ ਜਿੱਦਾਂ ਦੀਆਂ ਕਹੇਂਗੇ ਨਾ ਉਦਾਂ ਦੀਆਂ ਬਣਾ ਦਾਂਗੇ। ਤੇ ਜਾ ਪਾਣੀ ਤੇ ਲਿਆ ਕੇ ਦੇ ਮੈਨੂੰ ਘੁੱਟ, ਤੇ ਝਾਂਜਰਾਂ ਪਵਾ ਦਾਂ ਤੇਰੇ ਪਹਿਲਾਂ, ਨਹੀਂ ਤੇ।
ਮੈਨੂੰ ਨਹੀਂ ਪਤਾ ਵੀ, ਮੈਨੂੰ ਚਾਹੀਦੀਆਂ ਵਾ ਝਾਂਜਰਾਂ ਤੇ ਚਾਹੀਦੀਆਂ ਵਾ ਬਸ।
ਉਹ ਮੈਂ ਤਾਂ ਕਹਿਣ ਡਿਆ ਵਾਂ ਵੀ ਲਿਆ ਦਾਂਗੇ ਝਾਂਜਰਾਂ, ਦੱਸ। ਹੁਣ ਰੁਕ ਤੇ ਜਾ ਥੋੜੇ ਦਿਨ।
ਉਸੇ ਵੇਲੇ ਉਹਨੂੰ ਕੜੇ ਲਿਆਤੇ ਆ ਤੇ ਮੈਨੂੰ ਨੀ ਲੈ ਕੇ ਦੇ ਸਕਦੇ ਵੀ? ਕਿੰਨਾ ਚਾਅ ਹੁੰਦਾ ਵਾ ਨਵੇਂ ਨਵੇਂ ਵਿਆਹ ਦਾ ਕਿ ਮੈਂ ਝਾਂਜਰਾਂ ਪਾਉਂਗੀ।
ਤੇ ਤੂੰ ਨਿਆਣੀ ਆ।
ਐਵੇਂ ਹੀ।
ਤੈਨੂੰ ਕਾਹਲੀ ਦੇੜਤਾ ਵਾ ਦੱਸ ਵੀ ਤੂੰ ਨਿਆਣੀ ਆ ਤੂੰ। ਜਾ, ਜਾ ਕੇ ਪਾਣੀ ਲੈ ਕੇ ਆ, ਤੈਨੂੰ ਮੈਂ ਝਾਂਜਰਾਂ ਪਵਾ ਹੀ ਨਾ ਦਵਾਂ ਪਹਿਲਾਂ।
ਮਿਲਣਗੀਆਂ ਤੇ ਫਿਰ ਮੈਂ ਨਹੀਂ ਪਾਣੀ ਲਿਆ ਕੇ ਦੇਣਾ, ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਾ ਹੈਗਾ। ਮੈਂ ਕੋਈ ਵੀ ਕੰਮ ਕਰਾਂ, ਸਾਰੇ ਇਦਾਂ ਹੀ ਕਰਦੇ ਆ ਵੀ।
ਹੁਣ ਤੂੰ ਨਹੀਂ ਉੱਠਣਾ ਫਿਰ?
ਮੈਂ ਸ਼ਹਿਰ ਜਾਣਾ ਪਹਿਲਾਂ।
ਤੂੰ ਨਹੀਂ ਲੈ ਕੇ ਆਉਣਾ ਫਿਰ ਪਾਣੀ? ਮੈਨੂੰ ਇੱਕ ਗੱਲ ਦੱਸ ਦੇ।
ਮੈਂ ਨਹੀਂ ਲਿਆਉਣਾ, ਮੈਨੂੰ ਨਹੀਂ ਪਤਾ, ਮੈਂ ਨਹੀਂ ਲੈ ਕੇ ਆਉਣਾ ਵੀ। ਮੈਨੂੰ ਝਾਂਜਰਾਂ ਲਿਆ ਕੇ ਦਓਗੇ ਤੇ ਪਾਣੀ ਮਿਲੂਗਾ, ਨਹੀਂ ਤੇ ਨਹੀਂ ਮਿਲੂਗਾ।
ਤੇਰਾ ਜਿਹੜਾ ਦਿਮਾਗ ਖਰਾਬ ਹੋਇਆ ਵਾ ਨਾ ਤੇਰਾ। ਝਾਂਜਰਾਂ ਤੈਨੂੰ ਮੈਂ ਪਵਾ ਹੀ ਨਾ ਦਵਾਂ ਪਹਿਲਾਂ। ਕਰਕੇ ਜੂੜਾ ਜਿਹਾ ਤੇ ਬੈਠੀ ਰਹਿੰਦੀ ਆ ਇੱਥੇ। ਖਪਿਆ ਮੈਂ ਬੰਬੀ ਤੋਂ ਆਇਆ ਵਾਂ।
ਮੰਮੀ, ਮੈਨੂੰ ਮਾਰਿਆ ਵਾ ਵੀ। ਮੈਂ ਝਾਂਜਰਾਂ ਹੀ ਮੰਗਿਆ, ਕੀ ਹੋ ਗਿਆ ਸੀ ਭਲਾ? ਆ ਕੇ ਤੇ ਮੇਰੇ ਦੁਆਲੇ ਹੋ ਗਿਆ ਵਾ ਵੀ ਕਰਦਾ ਕੀ ਆ। ਝਾਂਜਰਾਂ ਮੈਂ ਵੀ ਲੈ ਕੇ ਛੱਡੂਗੀ, ਵੇਖੀਂ ਸਹੀ ਆ। ਨਾ ਲਊਂਗੀ ਤੇ ਗੱਲ ਕਰੀਂ। ਐਵੇਂ ਹੀ, ਜੇ ਮੈਂ ਮੰਗ ਹੀ ਲਈਆਂ ਤੇ ਲੈ ਦੋ ਹਾਂ ਦੱਸ। ਹੁਣ ਲਊਂਗੀ ਤੇ ਲਊਂਗੀ ਝਾਂਜਰਾਂ, ਵੇਖੀਂ ਸਹੀ ਆ। ਮੈਂ ਨਹੀਂ ਪਾਣੀ ਦੇਣਾ।
ਇਹਨੂੰ ਮੈਂ ਝਾਂਜਰਾਂ ਚੰਗੀ ਤਰ੍ਹਾਂ।
ਲਵਲੀ, ਕੀ ਗੱਲ ਹੋਈ ਆ? ਬੜੀ ਉੱਚੀ ਉੱਚੀ ਬੋਲਣ ਡੇ ਤੁਸੀਂ।
ਉਹ ਭਾਬੀ, ਹੋਣਾ ਕੀ ਆ, ਪੁੱਛ ਲੋ ਜਿਹੜੀ ਅੰਦਰ ਬੈਠੀ ਆ।
ਉਹ ਮੈਨੂੰ ਦੱਸ ਤੇ ਜਾ।
ਉਹ ਮੈਨੂੰ ਨਹੀਂਗਾ ਪਤਾ ਕੀ ਹੋਇਆ ਵਾ।
ਹੁਣ ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ, ਉਹਨੂੰ ਜਾ ਕੇ ਪੁੱਛਦੀ ਆ। Rupinder, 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 ਰੋਣ ਕਾਹਤੋਂ ਡਈ? ਕੀ ਹੋਇਆ ਵਾ? ਉੱਠ, ਮੈਨੂੰ ਦੱਸ, ਦੱਸ ਮੈਨੂੰ ਕੀ ਹੋਇਆ ਵਾ? ਲਵਲੀ ਨੇ ਕੁਝ ਕਿਹਾ ਵਾ? ਰੋਣ ਕਾਹਤੋਂ ਡਈ ਆ?
ਹੋਣਾ ਕੀ ਹੈ ਦੀਦੀ, ਇਹ ਆ ਕੇ ਤੇ ਮੇਰੇ ਕੋਲ ਪਾਣੀ ਮੰਗਣ ਦਿਆ ਸੀ, ਮੈਨੂੰ ਪਾਣੀ ਲਿਆ ਕੇ ਦੇ। ਤੇ ਮੇਰਾ ਝਾਂਜਰਾਂ ਪਾਉਣ ਨੂੰ ਬੜਾ ਜੀ ਕਰਦਾ ਆ ਵੇ, ਅੱਡੀਆਂ ਵੇ ਖਾਲੀਆਂ ਖਾਲੀ ਲੱਗਣ ਦੀਆਂ ਤੇ ਮੈਂ ਝਾਂਜਰਾਂ ਪਾ ਲੂੰਗੀ। ਤੇ ਮੈਂ ਕਿਹਾ ਵੀ ਸ਼ਹਿਰ ਜਾਂਦੇ ਆ ਤੇ ਮੇਰੇ ਉਹਨਾਂ ਨੇ ਚਪੇੜਾਂ ਮਾਰਤੀਆਂ ਦੋ।
ਸ਼ਦੈਣੇ, ਤੈਨੂੰ ਵੀ ਪਤਾ ਵਾ ਸਵੇਰ ਦਾ ਗਿਆ ਵਾ ਤੇ ਉਹ ਖਪਿਆ ਸੀ। ਜੇ ਤੇਰੇ ਕੋਲ ਪਾਣੀ ਮੰਗਿਆ ਸੀ ਤੇ ਤੂੰ ਪਾਣੀ ਦੇ ਦਿੰਦੀ। ਨਾਲੇ ਨਾ ਐਦਾਂ ਥੋੜੀ ਚੀਜ਼ ਮੰਗੀ ਦੀ ਹੋਈਦੀ ਆ। ਪਹਿਲਾਂ ਉਹਨੂੰ ਬਿਠਾਉਂਦੀ, ਪਾਣੀ ਪੁੱਛਦੀ, ਚਾਹ ਦਿੰਦੀ, ਰੋਟੀ ਪੁੱਛਦੀ ਉਹਨੂੰ, ਪਿਆਰ ਨਾਲ ਉਹਨੂੰ ਕਹਿੰਦੀ ਕਿ ਮੈਨੂੰ ਝਾਂਜਰਾਂ ਚਾਹੀਦੀਆਂ ਵਾ, ਲਵਲੀ ਮੈਨੂੰ ਝਾਂਜਰਾਂ ਲਿਆ ਕੇ ਦੇ, ਤੇ ਤੈਨੂੰ ਭਲਾ ਨਾ ਲਿਆ ਕੇ ਦਿੰਦਾ ਉਹ? ਐਦਾਂ ਥੋੜੀ ਕਰੀਦਾ ਵਾ। ਗਲਤੀ ਤੇਰੀ ਵੀ ਆ।
ਦੀਦੀ, ਪਾਣੀ ਮੈਂ ਲਿਆ ਹੀ ਦੇਣਾ ਸੀ, ਮੈਂ ਕਿਹੜਾ ਲਿਆ ਕੇ ਨਹੀਂ ਦੇਣਾ। ਮੈਂ ਤਾਂ ਪਹਿਲਾਂ ਉਦਾਂ ਹੀ ਕਿਹਾ ਵੀ ਚੱਲ ਜਾਂਦੇ ਆ ਸ਼ਹਿਰ, ਚੱਲ ਚੱਲ ਜਾਂਗੇ, ਪਰ ਉਹ ਤੇ ਗਾੜੀ ਉਹਨਾਂ ਨੇ ਇੱਕ ਵਾਰ ਹਾਂ ਨਹੀਂ ਕਹੀ ਤੇ ਬਸ ਮੇਰੇ ਚਪੇੜਾਂ ਮਾਰਨ ਡੈ ਪਏ ਆ।
ਚੱਲ ਇਹ ਵੀ ਗਲਤੀ ਮੈਂ ਮੰਨਦੀ ਆ, ਉਹਨੇ ਚਪੇੜ ਮਾਰੀ ਆ, ਕੋਈ ਗੱਲ ਨਹੀਂ, ਉਹਨਾਂ ਵੀ ਮੈਂ ਗੱਲ ਕਰ ਲੈਨੀ ਆ। ਜੇ ਤੈਨੂੰ ਝਾਂਜਰਾਂ ਚਾਹੀਦੀਆਂ ਸੀ ਤੇ ਤੂੰ ਮੇਰੇ ਕੋਲ ਮੰਗ ਲੈਂਦੀ, ਮੰਮੀ ਨੂੰ ਕਹਿ ਦਿੰਦੀ, ਤੈਨੂੰ ਝਾਂਜਰਾਂ ਲਿਆ ਦਿੰਦੇ।
ਦੀਦੀ, ਸਾਰੇ ਜਾਣੇ ਦੱਸ ਆਪਣੇ ਘਰ ਵਾਲੇ ਨੂੰ ਹੀ ਕਹਿੰਦੇ ਆ ਮੈਨੂੰ ਆਹ ਚੀਜ਼ ਦੀ ਲੋੜ ਵਾ, ਤੇ ਮੈਂ ਇਹਨਾਂ ਨੂੰ ਹੀ ਕਹਿਣਾ ਸੀ ਦੱਸ।
ਉਹ ਤੈਨੂੰ ਝਾਂਜਰਾਂ ਚਾਹੀਦੀਆਂ ਵਾ ਨਾ, ਮੇਰੇ ਵਾਲੀਆਂ ਪਾ ਲਿਆ ਕਰ, ਤੈਨੂੰ ਇੰਨਾ ਸ਼ੌਂਕ ਵਾ ਤੇ।
ਮੈਂ ਦੀਦੀ ਆਪਣੀਆਂ ਬਣਾਉਣੀਆਂ, ਹੁਣ ਮੈਂ ਬਣਾਉਣੀਆਂ ਬਣਾਉਣੀਆਂ, ਵੇਖੀਂ ਹਾਂ। ਇਹਨਾਂ ਹੁਣ ਮੇਰੇ ਨਾਲ ਇਦਾਂ ਕੀਤੀ ਹੈ ਨਾ, ਹੁਣ ਇਹਨਾਂ ਕੋਲ ਮੈਂ ਵੇਖੀਂ ਜਾਣ ਕੇ ਬਣਾਉਣੀਆਂ, ਉਦਾਂ ਭਾਵੇਂ ਮੈਂ ਨਾ ਹੀ ਲੈਂਦੀ।
ਚੱਲ ਕੋਈ ਗੱਲ ਨਹੀਂ, ਐਦਾਂ ਨਹੀਂ ਕਰੀਦਾ ਹੁੰਦਾ, ਐਵੇਂ ਨਿਆਣਿਆਂ ਵਾਲੇ ਕੰਮ ਨਹੀਂ ਕਰੀਦੇ। ਤੂੰ ਉਹਨੂੰ ਪਿਆਰ ਨਾਲ ਮਨਾ, ਤੈਨੂੰ ਆਪੇ ਸਭ ਕੁਝ ਲਿਆ ਕੇ ਦਿਆ ਕਰੂਗਾ ਉਹ।
ਦੀਦੀ, ਇਹ ਤਾਂ ਹੁਣ ਮੇਰੀ ਇੰਨੀ ਪੀੜ ਕਰਨ ਡਈ ਹੈ ਨਾ, ਮੈਂ ਦੱਸ ਇਹਨਾਂ ਨੂੰ ਮੈਂ ਕਿੱਦਾਂ ਇਹਨਾਂ ਨੂੰ ਮੈਂ ਮਾਫ ਕਰਦਾਂ? ਮੈਂ ਨਹੀਂ ਕਰਨਾ ਹੈਗਾ ਵੀ ਹੁਣ। ਆਹੋ, ਗਲਤੀ ਇਹਨਾਂ ਦੀ ਆਪਣੀ ਆ ਤੇ ਮੁੜ ਕੇ ਮੈਨੂੰ ਕਹਿੰਦੇ ਆ ਵੀ ਹਾਂ ਵੀ ਕਹਿੰਦੇ ਆ ਵੀ।
ਚੱਲ ਕੋਈ ਗੱਲ ਨਹੀਂ, ਤੂੰ ਚੁੱਪ ਕਰ। ਮੈਂ ਹੁਣੇ ਜਾ ਕੇ ਲਵਲੀ ਨਾਲ ਗੱਲ ਕਰਦੀ ਆ ਕਿ ਤੂੰ ਚਪੇੜ ਕਿਉਂ ਮਾਰੀ? ਜੇ ਤੇਰੇ ਕੋਲ ਚੀਜ਼ ਮੰਗੀ ਤੂੰ ਲਿਆ ਦਿੰਦਾ, ਮੈਨੂੰ ਕਹਿ ਦਿੰਦੇ। ਚੱਲ ਚੁੱਪ ਕਰ, ਪੈ ਜਾ ਲੰਮੇ, ਕੋਈ ਗੱਲ ਨਹੀਂ। ਜ਼ਿਆਦਾ ਪੀੜ ਹੋਣ ਡਈ, ਦਵਾਈ ਦਵਾਂ?
ਨਹੀਂ, ਹਟ ਜਾਣੀ, ਮਾਲਿਸ਼ ਕਰਨੀ ਹੈ ਤੇਲ ਦੀ।
ਚੱਲ ਪੈ ਜਾ ਲੰਮੇ, ਮੈਂ ਪੁੱਛਦੀ ਆ ਜਾ ਕੇ ਉਹਨੂੰ।
ਹਾਏ।
ਮੰਮੀ, ਤਾਂਹ ਉੱਠੋ, ਮੇਰੀ ਗੱਲ ਸੁਣੋ।
ਕੀ ਗੱਲ ਆ?
ਆ ਘਰ 'ਚ ਨਵਾਂ ਚੰਦ ਚੜ੍ਹ ਗਿਆ ਹੋਰ।
ਕੀ ਹੋਇਆ ਵਾ?
ਹੋਣਾ ਕੀ ਆ? ਤੁਸੀਂ ਨਾ ਲਵਲੀ ਨੂੰ ਸਮਝਾਓ ਥੋੜਾ ਜਿਹਾ।
ਕੀ ਗੱਲ ਹੋ ਗਈ ਆ?
ਹੋਣਾ ਕੀ ਆ ਮੰਮੀ, ਉਹ ਕਿਤੇ ਬਾਹਰੋਂ ਵਿਚਾਰਾ ਖਪਿਆ ਆਇਆ ਵਾ ਤੇ ਇਹਨੇ ਸ਼ਦੈਣ ਨੇ ਕਿਤੇ ਮੰਗ ਲਈਆਂ ਝਾਂਜਰਾਂ। ਉਹਨੇ ਕਿਤੇ ਪਾਣੀ ਮੰਗਿਆ ਹੋਣਾ ਵਾ।
ਅੱਛਾ।
ਕਿ ਮੈਨੂੰ ਪਾਣੀ ਲਿਆ ਕੇ ਦੇ, ਮੈਂ ਪਾਣੀ ਪੀਣਾ ਵਾ। ਇਹਨੇ ਕਿਤੇ ਲਿਆ ਕੇ ਨਹੀਂ ਦਿੱਤਾ ਤੇ ਉਹਨੇ ਚਪੇੜ ਮਾਰਤੀ ਇਹਦੇ।
ਆਹੇ ਲਵਲੀ ਨੇ ਚਪੇੜ ਮਾਰਤੀ ਉਹਦੇ। ਤੇ ਜੇ ਬਾਹਰੋਂ ਆਇਆ ਸੀਗਾ ਖਪਿਆ ਤਪਿਆ, ਜੇ ਪਾਣੀ ਮੰਗ ਲੈ ਤੇ ਪਾਣੀ ਉਹਨੂੰ ਘੁੱਟ ਫੜਾ ਦਿੰਦੀ ਉਹਨੂੰ। ਉਹਨੇ ਤੇ ਫਿਰ ਸੜੇ ਬਲੇ ਨੇ ਮਾਰੀ ਹੋਣੀ ਆ ਉਹਨੇ ਫਿਰ ਉੱਠ ਕੇ ਨੇ। ਅਗਲੀ ਗੱਲ ਝਾਂਜਰਾਂ ਦੀ, ਝਾਂਜਰਾਂ ਚੱਲ ਸਾਨੂੰ ਹੀ ਦੱਸ ਦਿੰਦੀ ਵੀ ਸਾਨੂੰ ਬਣਾ ਦਿਓ ਤੇ ਅਸੀਂ ਉਹਨੂੰ ਬਣਾ ਦਿੰਦੇ। ਉਹਨੂੰ ਥੋੜ੍ਹੀਆਂ ਬਣਾ ਕੇ ਲਿਆਉਣੀਆਂ ਸੀ ਵਿਚਾਰੇ ਨੇ ਜਾ ਕੇ।
ਮੰਮੀ, ਹਜੇ ਇਹਦੀ ਮਾਂ ਅੱਜ ਸਮਝਾ ਕੇ ਗਈ ਆ, ਕੀ ਕਰੇ ਬੰਦਾ? ਚੱਲ ਇਹਦਾ ਦਿਮਾਗ ਮੋਟਾ ਸੀ ਤੇ ਉਹ ਹੀ ਦਿਮਾਗ ਤੋਂ ਕੰਮ ਲੈ ਲੈਂਦਾ, ਨਾ ਚਪੇੜ ਮਾਰਦਾ। ਜਿੱਦਾਂ ਦੀ ਉਹ ਹੈਗੀ ਆ, ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਆਪਣੇ ਪਿੰਡ ਜਾ ਕੇ ਦੱਸੂਗੀ ਤੇ ਫਿਰ ਕੀ ਕਰਾਂਗੇ? ਜਿੱਦਾਂ ਲਵਲੀ ਨੇ ਚਪੇੜ ਮਾਰੀ ਆ, ਉਹ ਆਪਣੇ ਪਿੰਡ ਚਲ ਜੇ ਤੇ ਇੱਥੇ ਸਾਡੀ ਬੇਇੱਜ਼ਤੀ ਹੋਣੀ ਆ। ਜੇ ਕੱਲ ਨੂੰ ਹਿੰਦੇ ਵਰਗੇ ਨੂੰ ਪਤਾ ਲੱਗ ਜੇ, ਉਹਨੇ ਤੇ ਜੀਣ ਨਹੀਂ ਦੇਣਾ। ਉਹ ਤੇ ਅੱਗੇ ਚਾਹੁੰਦਾ ਵਾ ਕਿ ਇਹਨਾਂ ਘਰ ਲੜਾਈ ਹੋਵੇ।
ਚੱਲ ਤੂੰ ਨਾ ਕੋਈ ਗੱਲ ਕਰੀਂ, ਮੈਂ ਲਵਲੀ ਆਉਂਦਾ ਵਾ ਨਾ ਤੇ ਉਹਨੂੰ ਸਮਝਾਉਣੀ ਆ ਆਪ ਹੀ ਵੀ ਇਸ ਤਰ੍ਹਾਂ ਦੇ ਕੰਮ ਨਹੀਂ ਕਰੀਦੇ ਹੁੰਦੇ।
ਮੰਮੀ, ਉਹਨੂੰ ਸਮਝਾ ਦਿਓ, ਉਹ ਵੀ ਨਾ ਗਰਮ ਝੱਟ ਹੀ ਹੋ ਜਾਂਦਾ ਵਾ।
ਗਰਮ ਚੱਲ ਜੇ ਬਾਹਰੋਂ ਖਪਿਆ ਤਪਿਆ ਆਇਆ ਤੇ ਪਾਣੀ ਘੁੱਟ ਹੀ ਨਾ ਪਾਣੀ ਫੜਾ ਦਿੰਦੇ ਤੇ ਕੋਈ ਗੱਲ ਵੀ ਨਹੀਂ ਹੋਣੀ।
ਪਾਣੀ ਦੀ ਗੱਲ ਹੀ, ਪਾਣੀ ਮੇਰੇ ਕੋਲ ਮੰਗ ਲੈਂਦਾ, ਮੈਂ ਵੀ ਰਸੋਈ 'ਚ ਹੀ।
ਤੇ ਚੱਲ ਹੁਣ ਜਿਹੜੀ ਲੜ ਲੱਗਣ ਵਾਲੀ ਉਹਦੇ ਕੋਲ ਮੰਗਣਾ ਸੀ ਉਹਨੇ ਆਣ ਕੇ ਹੁਣ।
ਮੰਮੀ, ਉਹਦਾ ਤੇ ਪਤਾ ਹੀ ਹੈ ਤੁਹਾਨੂੰ, ਉਹ ਅੱਗੇ ਕਿੰਨੀ ਕੁ ਚੀਜ਼ ਫੜਾਉਂਦੀ ਆ। ਚਲੋ ਕੋਈ ਗੱਲ ਨਹੀਂ, ਆਉਂਦਾ ਵਾ ਤੇ ਉਹਨੂੰ ਸਮਝਾਇਓ, ਠੀਕ ਆ ਨਾ?
ਕੋਈ ਨਹੀਂ, ਮੈਂ ਕਹਿੰਨੀ ਆ ਉਹਨੂੰ। ਆਹ ਚੰਗਾ ਕੰਮ ਈ ਹੱਥ ਚੁੱਕਣ ਦਾ। ਤੇ ਚੱਲ ਜੇ ਉਦਾਂ ਦੀ ਆ ਤੇ ਚੱਲ ਉਹਨੂੰ ਸਮਝਾ, ਤੂੰ ਉਸ ਤਰ੍ਹਾਂ ਸਮਝਾ ਲਿਆ ਕਰ ਉਹਨੂੰ। ਅਕਲ ਤੋਂ ਕੰਮ ਲੈਣਾ ਹੀ ਨਹੀਂ ਕਿਤੇ ਇਹਨਾਂ ਨੇ।